ਚੇ ਕਰ ਤੁਹਾਡੇ ਸੁਪਨੇ ਵੱਡੇ ਨੇ ਯਾਰ ਤੁਹਾਡਾ ਟੀਚਾ ਵੱਡਾ ਐ ਤਾਂ ਤੁਹਾਨੂੰ ਮਿਹਨਤ ਵੀ ਸਖਤ ਕਰਨੀ ਪਵੇਗੀ ਇਹ ਸਫਲਤਾ ਦਾ ਮੰਤਰ ਜੱਜ ਬਣੀ ਸਮਰਾਲਾ ਦੇ ਪਿੰਡ ਪਪੋ ਤੋੜੀ ਦੀ ਬੇਟੀ ਪ੍ਰਭਜੋਤ ਨੇ ਦਿੱਤਾ ਹੈ ਪੰਚਾਇਤੀ ਰਾਜ ਵਿਭਾਗ ਦੇ ਵਿੱਚ ਬਤੌਰ ਜਹੀ ਵਜੋਂ ਕੰਮ ਕਰਦੇ ਜਸਵੰਤ ਸਿੰਘ ਅਤੇ ਮਨਜੀਤ ਕੌਰ ਦੀ ਪੁੱਤਰੀ ਪ੍ਰਭਜੋਤ ਕੌਰ ਵੱਲੋਂ 2023 ਦੇ ਵਿੱਚ ਜੁਡੀਸ਼ਰੀ ਦਾ ਪੇਪਰ ਦਿੱਤਾ ਸੀ ਜਿਸ ਵਿੱਚ ਉਸ ਨੇ ਸਫਲਤਾ ਹਾਸਲ ਕੀਤੀ ਹੈ ਤੇ ਹੁਣ ਪ੍ਰਭਜੋਤ ਕੋਰ ਜੱਜ ਬਣੀ ਹੈ। ਪ੍ਰਭਜੋਤ ਕੋਰ ਨੇ ਆਪਣੀ ਕਾਮਯਾਬੀ ਦਾ ਸਿਹਰਾ ਆਪਣੇ ਪਿਤਾ ਅਤੇ ਆਪਣੇ ਪਰਿਵਾਰ ਨੂੰ ਦਿੰਦੇ ਕਿਹਾ ਕਿ ਉਸ ਨੂੰ ਪਰਿਵਾਰ ਵੱਲੋਂ ਕਰੋ ਬਹੁਤ ਸਹਿਯੋਗ ਮਿਲਿਆ ਜਿਸ ਦੀ ਬਤੁਲਤ ਉਹ ਅੱਜ ਜੱਜ ਬਣ ਸਕੀ ਹੈ। ਪ੍ਰਭਜੋਤ ਦਾ ਕਹਿਣਾ ਸੀਗਾ ਕਿ ਉਹਨਾਂ ਦਾ ਉਦੇਸ਼ ਇਨਸਾਫ ਕਰਨਾ ਹੋਵੇਗਾ। ਪਿਤਾ ਜਸਵੰਤ ਸਿੰਘ ਨੇ ਦੱਸਿਆ ਕਿ ਆਪਣੀ ਧੀ ਦੀ ਕਾਮਯਾਬੀ ਤੋਂ ਬਹੁਤ ਖੁਸ਼ ਹਨ। ਉਹਨਾਂ ਨੇ ਕਿਹਾ ਕਿ ਧੀ ਨੂੰ ਕਦੇ ਵੀ ਘਟ ਨਹੀਂ ਸਮਝਣਾ ਚਾਹੀਦਾ। ਤਾਂ ਬੇਟੀ ਦੇ ਜੱਜ ਬਣਨ ਤੋਂ ਬਾਅਦ ਪਰਿਵਾਰ ਦੇ ਵਿੱਚ ਖੁਸ਼ੀਆਂ ਦਾ ਮਾਹੌਲ ਹੈ ਤੇ ਪਿੰਡ ਦੇ ਵਿੱਚ ਵੀ ਲੋਕ ਵਧਾਈਆਂ ਦੇਣ ਵਾਸਤੇ ਪਰਿਵਾਰ ਨੂੰ ਪਹੁੰਚ ਰਹੇ ਨੇ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਸਾਰਿਆਂ ਨੂੰ ਕਿ ਬੇਟੀਆਂ ਨੂੰ ਪੂਰਾ ਸਪੋਰਟ ਕਰੋ ਅੱਜ ਲੜਕੀ ਨੂੰ ਪਹਾੜ ਨਾਲ ਸਮਝੋ ਉਹਦੇ ਸੁਪਨੇ ਪੂਰੇ ਕਰਨ ਲਈ ਉਹਨੂੰ ਪੂਰਾ ਸਹਾਇਕਜੋਗ ਦਿਓ ਤੇ ਕਿੰਨੀ ਕ ਮਿਹਨਤ ਕਰਦੀ ਹੁੰਦੀ ਸੀ ਬੇਟੀ ਜਿਹੜੀ ਬਹੁਤ ਜ਼ਿਆਦਾ ਮਿਹਨਤ ਕਰਦੀ ਸੀ ਇਹਨੇ ਪੜ੍ਹਾਈ ਤੋਂ ਇਲਾਵਾ ਇਹਦਾ ਹੋਰ ਵੀ ਹੈ ਨਹੀਂ ਸ਼ੌਂਕ ਇੰਟਰਸਟ ਸ਼ੁਰੂ ਤੋਂ ਡ੍ਰੀਮ ਰਿਹਾ ਤਾਂ ਵੀ ਮੈਂ ਵੀ ਜੱਜ ਦੀ ਹੀ ਕੁਰਸੀ ਤੇ ਬੈਠਣਾ ਹੈ ਇਸ ਤਰ੍ਹਾਂ ਦੇ ਹਾਂਜੀ ਇਸ ਤਰ੍ਹਾਂ ਸੀਗਾ ਜੀ ਮੈਂ ਪਹਿਲਾਂ ਮੈਨੂੰ ਪੂਰਾ ਗਾਈਡ ਨਹੀਂ ਹੋਇਆ ਜਾਂ ਇਹਨੇ ਮੈਨੂੰ ਪਿਆਰੇ ਪਾਪਾ ਜਿਹੜੇ ਤੁਹਾਡੇ ਸੁਪਨੇ ਨੇ ਜਾਂ ਕੁਝ ਵੀ ਮੈਂ ਪੂਰਾ ਕਰਾਂਗੀ ਤੇ ਸਾਡੇ ਵੱਲੋਂ ਪੂਰੀ ਸਪੋਰਟ ਰਹੀ ਹੈ ਸਭ ਤੋਂ ਪਹਿਲਾਂ ਤਾਂ ਮੈਂ ਸੁਕਰਾਨਾ ਵਾਹਿਗੁਰੂ ਜੀ ਦਾ ਕਰਾਂਗੀ ਵੀ ਇੱਥੇ ਇਸ ਮੁਕਾਮ ਤੇ ਪਹੁੰਚੀ ਹੈ ਬੇਟੀ ਉਹਨਾਂ ਦੀ ਕਿਰਪਾ ਨਾਲ ਹੀ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਵੀ ਬੇਟੀ ਇੱਥੇ ਤੱਕ ਪਹੁੰਚ ਗਈ 2023 ਦੇ ਵਿੱਚ ਮੇਰਾ ਜੁਡੀਸ਼ਰੀ ਦਾ ਐਗਜ਼ਾਮ ਹੋਇਆ ਸੀ ਜਿਸ ਦਾ ਰਿਜ਼ਲਟ ਹੁਣ ਆਇਆ ਐ ਐਂਡ ਮੇਰਾ ਹੁਣ ਉਸ ਵਿੱਚ ਕਲੀਅਰ ਹੋਇਆ ਤੇ ਹੁਣ ਤੁਸੀਂ ਜੱਜ ਦੀ ਕੁਰਸੀ ਤੇ ਬੈਠਣ ਜਾ ਰਹੇ ਹੋ ਤੇ ਕੀ ਤੁਹਾਡੇ ਫੈਸਲੇ ਕਿੱਦਾਂ ਦੇ ਹੋਣਗੇ ਕੀ ਮਨ ਚ ਚਾਹਤੇ ਵੀ ਕਿੱਦਾਂ ਦੇ ਫੈਸਲੇ ਹੋਣਗੇ ਸਭ ਤੋਂ ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਜੱਜਮੈਨ ਇੱਕ ਬਹੁਤ ਵੱਡੀ ਰਿਸਪੌਂਸਿਬਿਲਟੀ ਐ ਐਂਡ ਇਸ ਚੀਜ਼ ਨੂੰ ਮੈਂ ਬਹੁਤ ਇਮਾਨਦਾਰੀ ਨਾਲ ਨਿਭਾਵਾਂਗੀ ਮੇਰਾ ਇਹੀ ਫੈਮਿਲੀ ਦੇ ਵਿੱਚ ਸਭ ਤੋਂ ਵੱਧ ਕਿਹਦੀ سپورਟ ਰਹੀ ਹੈ ਤੁਹਾਡਾ ਸਭ ਤੋਂ ਵੱਧ ਤਾਂ ਮੇਰੇ ਪਾਪਾ ਦੀ ਜਿਹੜੇ ਹਰ ਮੋੜ ਤੇ ਮੇਰੇ ਨਾਲ ਖੜੇ ਰਹੇ ਆ ਸ਼ੁਰੂ ਤੋਂ ਲੈ ਕੇ ਹੁਣ ਤੱਕ ਉਹਨਾਂ ਨੇ ਮੇਰਾ ਬਹੁਤ ਸਾਥ ਸਾਥ ਦਿੱਤਾ ਐਂਡ ਮੇਰੀ ਪੂਰੀ ਫੈਮਿਲੀ ਨੇ ਮੈਨੂੰ ਬਹੁਤ ਸਪੋਰਟ ਕੀਤਾ ਜਿਸ ਕਰਕੇ ਮੈਂ ਇਸ ਮੁਕਾਮ ਤੇ ਪਹੁੰਚੀ ਆ ਕਿੰਨਾ ਕੁ ਹਾਰਡ ਵਰਕ ਕਰਨਾ ਪਿਆ ਕਿੰਨੀ ਕੁ ਮਤਲਬ ਕਿ ਮਿਹਨਤ ਕਰਨੀ ਪਈ ਤੇ ਕਿੰਨੀ ਕੁ ਪੜਾਈ ਕਰਨੀ ਪਈ ਬੀਕੋ ਜੇ ਸੁਪਨੇ ਵੱਡੇ ਆ ਤਾਂ ਮਿਹਨਤ ਵੀ ਉਨੀ ਵੱਡੀ ਹੁੰਦੀ ਆ ਐਂਡ ਬਹੁਤ ਮੁਸ਼ਕਿਲਾਂ ਵੀ ਆਉਂਦੀਆਂ ਨੇ ਬਸ ਇਹ ਆ ਵੀ ਤੁਸੀਂ ਆਪਣੇ ਜੋ ਵੀ ਤੁਹਾਡੇ ਏਮ ਹੈ ਉਸ ਚੀਜ਼ ਨੂੰ ਲੈ ਕੇ ਤੁਸੀਂ ਡੱਟੇ ਰਹੋ ਐਂਡ ਤਾਂ ਫਿਰ ਮੰਜ਼ਿਲ ਜ਼ਰੂਰ ਮਿਲਦੀ ਆ ਮੈਂ ਤੇ ਸਭ ਤੋਂ ਪਹਿਲਾਂ ਇਹ ਕਹੂੰਗੀ ਕਿ ਉਹਨਾਂ ਦੀ ਫੈਮਿਲੀ ਤੇ ਬਹੁਤ ਨਿਰਪਰ ਕਰਦਾ ਕਿ ਉਹ ਉਹਨਾਂ ਨੂੰ ਸਪੋਰਟ ਕਰਨ ਉਹਨਾਂ ਦਾ ਪੂਰਾ ਸਾਥ ਦੇਣ ਤਾਂ ਹੀ ਉਹ ਆਪਣੇ ਸੁਪਨੇ ਪੂਰੇ ਕਰ ਸਕਦੀ ਅਨੇ ਕਿ ਸਭ ਤੋਂ ਪਹਿਲਾਂ ਤਾਂ ਮੇਰੇ ਪਾਪਾ ਦੀ ਐਂਡ ਫੈਮਿਲੀ ਦੀ ਬਿਨੂ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਸਪੋਰਟ ਰਹੀ ਆ ਐਂਡ ਉਹਨਾਂ ਵਿੱਚ ਖੰਨਾ ਦੇ ਵਿੱਚ ਜੇ ਕੇ ਵਰਮਾ ਐਡਵੋਕੇਟ ਜੀ ਨੇ ਜਿਨ੍ਹਾਂ ਨੇ ਮੈਨੂੰ ਬਹੁਤ ਸਪੋਰਟ ਕੀਤਾ ਹਮੇਸ਼ਾ ਮੇਰਾ ਕੌਨਫੀਡੈਂਸ ਬੂਸਟ ਕੀਤਾ ਜਿਸ ਕਰਕੇ ਮੈਂ ਇਸ ਪੰਜ਼ਿਲ ਤੇ ਪਹੁੰਚੀ ਆ ਐਂਡ ਚੰਡੀਗੜ੍ਹ ਵੀ ਮੇਰੇ ਕੋਸ਼ਲ ਅਕੈਡਮੀ ਤੋਂ ਸਰ ਨੇ ਜਿਨ੍ਹਾਂ ਨੇ ਮੈਨੂੰ ਹਮੇਸ਼ਾ ਬਹੁਤ ਵਧੀਆ ਗਾਈਡ ਕੀਤਾ ਤਾਂ ਸਭ ਦੀ ਮੈਨੂੰ ਬਹੁਤ ਵਧੀਆ ਸਪੋਰਟ ਰਹੀ ਹੈ